Bangladesh ਦੇ ਵਿੱਚ ਪਿਛਲੇ ਸਾਲ ਦੇ ਦੌਰਾਨ ਕਾਫੀ ਜ਼ਿਆਦਾ ਹਿੰਸਾ ਹੋਈ, ਜਿਸ ਦੇ ਵਿੱਚ ਉੱਥੇ ਹਿੰਸਕ ਗਤੀਵਿਧੀਆਂ ਦੇ ਕਾਰਨ ਉੱਥੋਂ ਦੇ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਜਲਾ ਵਤਨ ਵੀ ਹੋਣਾ ਪਿਆ। ਇਸ ਵੇਲੇ ਉਹ ਭਾਰਤ ਦੇ ਵਿੱਚ ਰਹਿ ਰਹੀ ਹੈ ਤੇ ਦੇਖਣ ਵਾਲੀ ਗੱਲ ਇਹ ਹੈ ਕਿ ਜਿੱਥੇ ਜਿਹੜੀ ਉੱਥੇ ਮੌਜੂਦਾ ਸਰਕਾਰ ਬਣੀ, ਉਸ ਦੇ ਸਮੇਂ ਦੇ ਵਿੱਚ ਸ਼ੇਖ ਹਸੀਨਾ ਉੱਤੇ ਇੱਕ ਅਦਾਲਤੀ ਕੇਸ ਹੈ ਉਹ ਚਲਾਇਆ ਗਿਆ, ਜਿਸ ਦੇ ਬਾਬਤ ਹੁਣ ਉਸ ਦਾ ਫੈਸਲਾ ਆਇਆ, ਜਿਸ ਵਿੱਚ ਸ਼ੇਖ ਹਸੀਨਾ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ। ਤੇ ਇਹ ਮੌਤ ਦੀ ਸਜ਼ਾ ਤੋਂ ਬਾਅਦ ਸ਼ੇਖ ਹਸੀਨਾ ਇਸ ਵੇਲੇ ਭਾਰਤ ਵਿੱਚ ਹੈ, ਪਰ ਉਸ ਦੇ ਲਈ ਹੁਣ ਤੀਹ ਦਿਨ ਦਾ ਅਲਟੀਮੇਟਮ ਬਣ ਜਾਂਦਾ ਹੈ ਕਿ ਸ਼ੇਖ ਹਸੀਨਾ ਹੁਣ ਆਖਰ ਕਰੇਗੀ ਕੀ। Bangladesh ਦੀ ਬੇਦਖਲ ਕੀਤੀ ਗਈ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਦੇਸ਼ ਦੇ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਊਨਲ ਯਾਨੀ ਕਿ ਆਈ ਸੀ ਟੀ ਨੇ ਮਨੁੱਖਤਾ ਵਿਰੁੱਧ ਅਪਰਾਧ ਦੇ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਅਤੇ ਮੌਤ ਦੀ ਸਜ਼ਾ ਸੁਣਾਈ ਹੈ। ਇਸ ਫੈਸਲੇ ਨੇ ਸ਼ੇਖ ਹਸੀਨਾ ਦੇ ਨਾਲ-ਨਾਲ ਉਹਨਾਂ ਦੀ ਪਾਰਟੀ Bangladesh ਅਵਾਮੀ ਲੀਗ ਦੇ ਵੀ ਰਾਜਨੀਤਿਕ ਵਜੂਦ ਉੱਤੇ ਖਤਰਾ ਪੈਦਾ ਕਰ ਦਿੱਤਾ ਹੈ। ਸ਼ੇਖ ਹਸੀਨਾ ਦੇ ਵੱਲੋਂ ਕੁਝ ਇਲਜ਼ਾਮ ਵੀ ਅਦਾਲਤ ਉੱਤੇ ਲਗਾਏ ਗਏ ਨੇ। ਉਹਨਾਂ ਦੇ ਵਿੱਚ ਕੀ ਹੈ ਕਿ ਸ਼ੇਖ ਹਸੀਨਾ, ਜਿਨ੍ਹਾਂ ਨੂੰ ਪਿਛਲੇ ਸਾਲ ਹੋਏ ਵਿਦਿਆਰਥੀ ਅੰਦੋਲਨ ਦੌਰਾਨ ਜਿਹੜੀ ਹਿੰਸਾ ਹੋਈ ਸੀ ਤੇ ਮੌਤਾਂ ਹੋਈਆਂ ਸੀ, ਉਹਦਾ ਦੋਸ਼ੀ ਮੰਨਿਆ ਗਿਆ ਤੇ ਇਸ ਨੇ ਸਜ਼ਾ ਜਿਹੜੀ ਦਿੱਤੀ ਗਈ ਹੈ ਟ੍ਰਿਬਿਊਨਲ ਵੱਲੋਂ, ਉਹਨੂੰ ਸਿਰੇ ਤੋਂ ਖਾਰਜ ਕਰ ਦਿੱਤਾ। ਹਸੀਨਾ ਨੇ ਮੌਤ ਦੀ ਸਜ਼ਾ ਨੂੰ ਪੱਖਪਾਤੀ, ਰਾਜਨੀਤਿਕ ਤੌਰ ਉੱਤੇ ਪ੍ਰੇਰਿਤ ਤੇ ਗੈਰ ਕਾਨੂੰਨੀ ਕਰਾਰ ਦਿੱਤਾ। ਉਹਨਾਂ ਨੇ ਆਈਸੀਟੀ ਨੂੰ ਇੱਕ ਫਰਜ਼ੀ ਅਦਾਲਤ ਯਾਨੀ ਕਿ ਫੇਕ ਕੋਰਟ ਦੱਸਿਆ ਤੇ ਜਿਸ ਨੂੰ ਕੋਈ ਜਨ ਆਦੇਸ਼ ਪ੍ਰਾਪਤ ਨਹੀਂ ਹੈ। ਤੇ ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਮੁਕੱਦਮਾ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਚਲਾਇਆ ਗਿਆ, ਉਹਨਾਂ ਨੂੰ ਨਾ ਤਾਂ ਆਪਣਾ ਬਚਾਅ ਕਰਨ ਦਾ ਕੋਈ ਮੌਕਾ ਮਿਲਿਆ ਤੇ ਨਾ ਹੀ ਆਪਣੀ ਪਸੰਦ ਦਾ ਵਕੀਲ ਰੱਖਣ ਦੀ ਇਜਾਜ਼ਤ ਦਿੱਤੀ ਗਈ ਸੀ, ਫਿਰ ਵੀ ਉਹਨਾਂ ਉੱਤੇ ਇਹ ਫੈਸਲਾ ਥੋਪ ਦਿੱਤਾ ਗਿਆ। ਇਹ ਸ਼ੇਖ ਹਸੀਨਾ ਵੱਲੋਂ ਇਲਜ਼ਾਮ ਲਗਾਏ ਗਏ ਨੇ। ਹੁਣ ਸ਼ੇਖ ਹਸੀਨਾ ਭਾਰਤ ਦੇ ਵਿੱਚ ਹੈ ਤੇ ਉਸ ਨੂੰ ਜਿਹੜਾ ਜਦੋਂ ਇਹ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਊਨਲ ਦੇ ਵੱਲੋਂ, ਤਾਂ ਫਿਰ ਹੁਣ ਉਹਨਾਂ ਦੇ ਕੋਲੇ ਸਮਾਂ ਕੀ ਬਚਦਾ? ਸ਼ੇਖ ਹਸੀਨਾ ਨੂੰ ਜਿਹੜਾ ਵਿਦਿਆਰਥੀ ਅੰਦੋਲਨ ਹਿੰਸਕ ਹੋਣ ਦੇ ਕਾਰਨ ਪੰਜ ਅਗਸਤ ਵੀਹ ਸੌ ਚੌਵੀ ਨੂੰ Bangladesh ਛੱਡਣ ਦੇ ਲਈ ਮਜਬੂਰ ਹੋਣਾ ਪੈ ਗਿਆ ਸੀ ਤੇ ਉਦੋਂ ਤੋਂ ਉਹ ਭਾਰਤ ਵਿੱਚ ਉਹਨਾਂ ਨੇ ਸ਼ਰਨ ਲੈ ਲਈ ਤੇ ਉੱਥੇ ਹੀ ਰਹਿ ਰਹੇ ਨੇ। ਤਕਨੀਕੀ ਤੌਰ ਦੇ ਉੱਤੇ ਹਸੀਨਾ ਦੇ ਕੋਲ ਆਈਸੀਟੀ ਦੇ ਫੈਸਲੇ ਦੇ ਵਿਰੁੱਧ ਅਪੀਲ ਕਰਨ ਦਾ ਰਾਹ ਖੁੱਲ੍ਹਾ ਹੈ, ਪਰ ਸ਼ਰਤਾਂ ਬਹੁਤ ਸਖਤ ਨੇ। ਆਈਸੀਟੀ ਕਾਨੂੰਨ ਦੀ ਧਾਰਾ ਇੱਕੀ ਦੇ ਤਹਿਤ ਮੌਤ ਦੀ ਸਜ਼ਾ ਪਾਉਣ ਵਾਲੇ ਦੋਸ਼ੀ ਨੂੰ ਫੈਸਲੇ ਦੀ ਮਿਤੀ ਤੋਂ ਤੀਹ ਦਿਨਾਂ ਦੇ ਅੰਦਰ ਜਾਂ ਤਾਂ ਗ੍ਰਿਫਤਾਰ ਹੋਣਾ ਹੋਵੇਗਾ ਜਾਂ ਫਿਰ ਅਦਾਲਤ ਦੇ ਵਿੱਚ ਸਰੈਂਡਰ ਕਰਨਾ ਪੈਂਦਾ ਤੇ ਤਾਂ ਹੀ ਉਹ ਸੁਪਰੀਮ ਕੋਰਟ ਦੀ ਅਪੀਲੇਟ ਡਿਵੀਜ਼ਨ ਦੇ ਵਿੱਚ ਅਪੀਲ ਦਾਖਲ ਕਰ ਸਕਦਾ ਹੈ। ਹੁਣ ਅਪੀਲ ਦਾਖਲ ਕਰਨ ਦੀ ਅੰਤਿਮ ਜਿਹੜੀ ਤਰੀਕ ਹੈ ਉਹ ਸਤਾਰਾਂ ਦਸੰਬਰ ਵੀਹ ਸੌ ਪੱਚੀ ਹੈ ਤੇ ਹੁਣ ਫਿਰ ਜੇ ਹਿਸਾਬ ਦੇ ਨਾਲ ਸ਼ੇਖ ਹਸੀਨਾ ਦੇ ਕੋਲ ਸਿਰਫ ਤੀਹ ਦਿਨ ਦਾ ਸਮਾਂ ਹੈ ਤੇ ਇਸ ਦੇ ਲਈ ਹੁਣ ਉਹ ਕਿਵੇਂ ਉੱਥੇ ਜਾ ਕੇ ਆਤਮ ਸਮਰਪਣ ਕਰਨਗੇ ਜਾਂ ਫਿਰ ਉਹ ਉੱਥੇ ਅਦਾਲਤ ਵਿੱਚ ਜਾਂਦੇ ਨੇ ਜਾਂ ਕਿਹੜੇ ਹਿਸਾਬ ਨਾਲ ਉੱਥੇ ਪੇਸ਼ ਹੋਣਗੇ, ਇਹ ਉਹਨਾਂ ਦਾ ਆਪਣਾ ਇੱਕ ਮਾਮਲਾ ਹੈ। ਪਰ ਦੇਖਣ ਵਾਲੀ ਗੱਲ ਹੋਏਗੀ ਕਿ ਸ਼ੇਖ ਹਸੀਨਾ ਵਾਸਤੇ ਇਸ ਵੇਲੇ ਸਮਾਂ ਬਹੁਤ ਜ਼ਿਆਦਾ ਮੁਸ਼ਕਲ ਹੈ, ਜਿਹੜਾ ਉਹਨਾਂ ਤੇ ਦੋਸ਼ ਲੱਗੇ ਨੇ ਤੇ ਉਹਨਾਂ ਨੂੰ ਅਲਟੀਮੇਟਮ ਤੀਹ ਦਿਨ ਦਾ ਮਿਲਿਆ।
ਜੇ ਹੁਣ Sheikh Hasina ਆਤਮ ਸਮਰਪਣ ਨਹੀਂ ਕਰਦੇ ਤਾਂ ਫਿਰ ਕੀ ਹੋਏਗਾ? ਹੁਣ ਜੇ Sheikh Hasina ਇਸ ਜਿਹੜੀ ਤਰੀਕ ਦੱਸੀ ਗਈ ਹੈ ਉਹਦੇ ਤੱਕ Bangladesh ਦੀ ਕਿਸੇ ਅਦਾਲਤ ਵਿੱਚ ਆਤਮ ਸਮਰਪਣ ਨਹੀਂ ਕਰਦੀ ਜਾਂ ਗ੍ਰਿਫਤਾਰੀ ਨਹੀਂ ਦਿੰਦੇ, ਤਾਂ ਫਿਰ ਉਹਨਾਂ ਦਾ ਅਪੀਲ ਦਾ ਕਾਨੂੰਨੀ ਅਧਿਕਾਰ ਆਪਣੇ ਆਪ ਹੀ ਖਤਮ ਹੋ ਜਾਣਾ ਤੇ ਮੌਤ ਦੀ ਸਜ਼ਾ ਫਿਰ ਅੰਤਮ ਹੀ ਮੰਨੀ ਜਾਊਗੀ। ਇਸ ਦੇ ਨਾਲ ਨਾ ਸਿਰਫ ਹਸੀਨਾ ਦੀ ਸਿਆਸੀ ਵਾਪਸੀ ਅਸੰਭਵ ਹੋ ਜਾਏਗੀ, ਸਗੋਂ ਪੂਰੀ ਅਵਾਮੀ ਲੀਗ ਉੱਤੇ ਲੱਗਣ ਵਾਲੇ ਸੰਭਾਵੀ ਪਾਬੰਦੀਆਂ ਨੂੰ ਚੁਣੌਤੀ ਦੇਣ ਦਾ ਕਾਨੂੰਨੀ ਰਾਹ ਵੀ ਬੰਦ ਹੋ ਜਾਏਗਾ। ਸੁਪਰੀਮ ਕੋਰਟ ਨੂੰ ਅਪੀਲ ਉੱਤੇ ਵੱਧ ਤੋਂ ਵੱਧ ਪੰਦਰਾਂ ਫਰਵਰੀ ਵੀਹ ਸੌ ਛੱਬੀ ਤੱਕ ਫੈਸਲਾ ਸੁਣਾਉਣਾ ਲਾਜ਼ਮੀ ਹੋਏਗਾ ਤੇ ਅਗਲੇ ਤੀਹ ਦਿਨ Sheikh Hasina ਤੇ ਅਵਾਮੀ ਲੀਗ ਦੇ ਰਾਜਨੀਤਿਕ ਹੋਂਦ ਲਈ ਬਹੁਤ ਹੀ ਅਹਿਮ ਮੰਨੇ ਜਾ ਰਹੇ ਨੇ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ Sheikh Hasina ਇਹ ਤੀਹ ਦਿਨਾਂ ਵਿੱਚ ਉੱਥੇ ਪੇਸ਼ ਹੁੰਦੇ ਨੇ, ਸਰੈਂਡਰ ਕਰਦੇ ਨੇ ਜਾਂ ਫਿਰ ਗ੍ਰਿਫਤਾਰ ਦੇ ਜਿਹੜੀ ਹੈ ਗ੍ਰਿਫਤਾਰੀ ਦੇਣਗੇ। ਪਰ ਇਹ ਵੱਡਾ ਮਾਮਲਾ ਹੈ। ਹੁਣ ਜਲਾ ਵਤਨ ਹੋ ਕੇ ਉਹ ਭਾਰਤ ਵਿੱਚ ਬੈਠੇ ਨੇ ਤੇ ਭਾਰਤ ਨੇ ਉਧਰ ਦੂਜੇ ਪਾਸੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ Bangladesh ਦੇ ਦਿੱਤੇ ਜਿਹੜੇ ਆਦੇਸ਼ ਨੇ ਉਹਨਾਂ ਦੇ ਤਹਿਤ ਭਾਰਤ ਵਚਨਬੱਧ ਹੈ, ਉੱਥੇ ਦੀ ਸ਼ਾਂਤੀ ਅਖੰਡਤਾ ਨੂੰ ਬਣਾਏ ਰੱਖਣ ਲਈ ਉਹ ਪੂਰੀ ਤਰ੍ਹਾਂ Bangladesh ਦੇ ਨਾਲ ਖੜ੍ਹਾ ਹੈ ਤੇ ਇਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਵਿਤਕਰਾ ਜਾਂ ਮਾਫ ਕਰ ਉਹਨਾਂ ਨੂੰ ਮਾਫ ਕਰਨਾ ਕਿ ਉਹਨਾਂ ਦੇ ਨਾਲ ਕੋਈ ਤਰ੍ਹਾਂ ਦਾ ਭੇਦਭਾਵ ਇਸ ਤਰੀਕੇ ਨਹੀਂ ਹੋਏਗਾ ਤੇ ਜੋ ਉਹਨਾਂ ਦੇ ਦੇਸ਼ ਵੱਲੋਂ ਤੈਅ ਕੀਤਾ ਗਿਆ ਉਸ ਦੇ ਅਨੁਸਾਰ ਉਹ ਉਹਨਾਂ ਨੂੰ ਪੂਰਾ ਕਰਨ ਦੇ ਲਈ ਵਚਨਬੱਧ ਹੈ।